Ludhiana ਵਾਸੀਆਂ ਤੇ ਸ਼ਹਿਰ ਵਿੱਚ ਅਮਨ ਸ਼ਾਂਤੀ ਦੇ ਲਈ ਪ੍ਰਭੂ ਜੀਸਸ ਦਾ ਆਸ਼ੀਰਵਾਦ ਲੈਣ ਦੇ ਲਈ ਸਲੇਮ ਟਾਬਰੀ ਦੇ ਵਿੱਚ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਨਾਰਥ ਤੋਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਸ਼ਿਰਕਤ ਕੀਤੀ ਅਤੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੋ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਜਿੱਥੇ ਪੂਰੇ ਦੇਸ਼ ਭਰ ਵਿੱਚ ਕ੍ਰਿਸਮਸ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਹੈ, ਉਸੇ ਲੜੀ ਵਜੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਲੋਕਾਂ ਨੇ ਆ ਕੇ ਸੰਗਤੀ ਸ਼ਾਮਿਲ ਹੋਏ। ਬੱਚਿਆਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਹਰ ਇੱਕ ਨੇ ਹਿੱਸਾ ਲਿੱਤਾ ਔਰ ਕਲਾਮ ਦੀ ਜਿਹੜੀ ਹੈ ਮੁਨਾਦੀ ਕੀਤੀ ਗਈ ਔਰ ਤਾਲੀਮ ਜਿਹੜੀ ਹੈ ਉਹ ਸਮਾਜ ਨੂੰ ਵਿਚਾਰਨ ਦੇ ਲਈ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਦਿੱਤੀ ਗਈ। ਔਰ ਸੰਗਤੀ ਤੋਂ ਬਾਅਦ ਆਏ ਹੋਏ ਲੋਕਾਂ ਦੇ ਲਈ ਭੋਜਨ ਦਾ ਇੰਤਜ਼ਾਮ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਹਜ਼ਾਰਾਂ ਲੋਕ ਇਸ ਵਕਤ ਭੋਜਨ ਨੂੰ ਛਕ ਰਹੇ ਨੇ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਆ ਪਾਸਟਰ ਅਲੀਸ਼ਾ ਸੁਲਤਾਨ ਜੀ, ਇਹਨਾਂ ਦੀ ਮੈਨੇਜਮੈਂਟ ਟੀਮ, ਬ੍ਰਦਰ ਸੈਮੂਅਲ ਦੋਸਤ, ਕਿ ਇਹਨਾਂ ਨੇ ਅੱਜ ਬੰਦਗੀ ਦੇ ਨਾਲ ਪ੍ਰੋਗਰਾਮ ਸਟਾਰਟ ਕੀਤਾ ਤੇ ਪ੍ਰਭੂ ਯੀਸੂ ਮਸੀਹ ਦਾ ਗੁਣਗਾਨ ਕੀਤਾ ਹੈ, ਜਿਹਦੇ ਵਿੱਚ ਕੈਰਲਸ ਬੱਚਿਆਂ ਨੇ ਗਾਈ, ਛੋਟਿਆਂ ਨੇ, ਅਤੇ ਨੂਰਾ ਸਿਸਟਰ ਨੇ ਆ ਕੇ ਕਵਾਲੀਆਂ ਦੀ ਮਹਿਫਿਲ ਸਜਾਈ, ਜਿਹਦੇ ਵਿੱਚ ਪ੍ਰਭੂ ਯੀਸੂ ਮਸੀਹ ਦਾ ਜੀਵਨ ਕੀ ਸੀ ਤੇ ਉਹਨਾਂ ਦਾ ਜਨਮ ਇਸ ਧਰਤੀ ਦੇ ਉੱਤੇ ਕਿਉਂ ਹੋਇਆ ਸੀ। ਪ੍ਰਭੂ ਯੀਸੂ ਮਸੀਹ ਦਾ ਜਨਮ ਮਾਨਵਤਾ ਨੂੰ ਸਹੀ ਰਾਹ ਤੇ ਲਿਆਉਣ ਲਈ, ਜਿਨ੍ਹਾਂ ਤੱਕ ਖੁਦਾ ਦਾ ਵਚਨ ਨਹੀਂ ਪਹੁੰਚ ਸਕਦਾ ਸੀ, ਉੱਥੇ ਤੱਕ ਪ੍ਰਭੂ ਯੀਸੂ ਮਸੀਹ ਨੇ ਵਚਨ ਪਹੁੰਚਾਇਆ। ਹਰ ਗਰੀਬ ਗੁਰਬੇ ਨੂੰ ਬਾਂਹ ਫੜ ਕੇ ਪ੍ਰਭੂ ਦੇ ਨਾਲ ਜੋੜਿਆ ਅਤੇ ਇਹ ਦੱਸਿਆ ਕਿ ਨੇਕੀ, ਪਿਆਰ ਅਤੇ ਮਾਨਵਤਾ ਕੀ ਹੈ। ਉਹਨਾਂ ਨੇ ਸਾਡੀ ਪੂਰੀ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਸਲੀਬ ਦੇ ਉੱਤੇ ਜਾਨ ਦਿੱਤੀ ਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਅਤੇ ਅੱਜ ਵੀ ਸਾਡੇ ਵਿੱਚ ਜੀਵਿਤ ਨੇ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਤੇ ਬਹੁਤ ਅੱਛੇ ਲੰਗਰ ਦੇ ਬੰਦੋਬਸਤ ਰਹੇ। ਸਾਰੇ ਵਲੰਟੀਅਰਸ ਨੇ, ਸੇਵਾਦਾਰਾਂ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਲੰਗਰ ਵਰਤਾਇਆ। ਤੇ ਇਸ ਦੇ ਨਾਲ ਨਾਲ ਹੀ ਜਿੱਥੇ ਸਰੀਰ ਦੀ ਭੁੱਖ ਦੀ ਖੁਰਾਕ ਲੰਗਰ ਅਤੇ ਉਸੇ ਤਰੀਕੇ ਦੇ ਨਾਲ ਆਤਮਿਕ ਖੁਰਾਕ ਦੇ ਨਾਲ ਨਿਹਾਲ ਕੀਤਾ ਗਿਆ। ਪ੍ਰਭੂ ਦੇ ਵਚਨਾਂ ਦੇ ਵਿੱਚੋਂ ਕਲੀਸਿਆ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਪਿਰਚੁਅਲ ਪਾਵਰ ਮਿਲਦੀ ਹੈ ਤੇ ਅਸੀਂ ਆਪਣੇ ਵਿਸ਼ਵਾਸ ਦੇ ਵਿੱਚ ਕਿੱਦਾਂ ਤਾਕਤਵਰ ਹੁੰਨੇ ਆ ਤੇ ਕਮਜ਼ੋਰੀ ਨੂੰ ਦੂਰ ਕਰਦੇ ਹਾਂ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਕ੍ਰਿਸਮਸ ਕੋਈ ਡੀਜੇ ਨਹੀਂ ਹੈ, ਕੋਈ ਪਾਰਟੀਆਂ ਦਾ ਕਲਚਰ ਨਹੀਂ ਹੈ। ਕ੍ਰਿਸਮਸ ਸੇਵਾ ਭਾਵਨਾ ਤੇ ਪ੍ਰਾਰਥਨਾ ਦੇ ਨਾਲ ਭਰਿਆ ਹੈ। ਦੋ ਸ਼ਬਦ ਜੋੜ ਕੇ, ਕ੍ਰਾਈਸਟ ਤੇ ਮਾਸ ਦੋਨਾਂ ਨੂੰ ਜੋੜ ਕੇ ਕ੍ਰਿਸਮਸ ਬਣਿਆ ਆ, ਤਾਂ ਕਿ ਅਸੀਂ ਕ੍ਰਾਈਸਟ ਦੀ ਵੱਡੀ ਪ੍ਰਾਰਥਨਾ ਕਰ ਸਕੀਏ। ਅੱਜ ਸਾਰੀ ਦੁਨੀਆ ਦੇ ਵਿੱਚ ਦੁਨੀਆ ਦਾ ਕੋਈ ਵੀ ਐਸਾ ਕੋਨਾ ਨਹੀਂ ਜਿੱਥੇ ਪ੍ਰਭੂ ਯੀਸੂ ਮਸੀਹ ਦਾ ਜਨਮ ਉਤਸਵ ਨਹੀਂ ਮਨਾਇਆ ਗਿਆ। ਇਹ ਬਹੁਤ ਵੱਡੀ ਪ੍ਰਾਰਥਨਾ ਦੀ ਸੈਲੀਬ੍ਰੇਸ਼ਨ ਹੁੰਦੀ ਹੈ, ਜਿਹੜੀ ਚਰਚਾਂ ਦੇ ਵਿੱਚ ਹੁੰਦੀ ਹੈ ਤੇ ਇਨਸਾਨਾਂ ਦੇ ਮਨਾਂ ਦੇ ਵਿੱਚ ਪਹੁੰਚਦੀ ਹੈ। ਇਸ ਦੇ ਨਾਲ ਨਾਲ ਹੀ ਮੈਂ 2017 ਦੀ ਗੱਲ ਯਾਦ ਕਰਾਣੀ ਚਾਹੁੰਦਾ ਹਾਂ ਕਿ ਪੰਜਾਬ ਦੀ ਕਲੀਸਿਆ, ਇੰਡੀਆ ਦੀ ਕਲੀਸਿਆ ਤੇ ਦੁਨੀਆ ਭਰ ਦੀ ਕਲੀਸਿਆ ਦੇ ਲਈ ਸਾਡੇ ਬਹੁਤ ਹੀ ਆਦਰਨੀਯ ਸ਼ਹੀਦ ਪਾਸਟਰ ਸੁਲਤਾਨ ਜੀ ਨੇ ਸ਼ਹਾਦਤ ਦਿੱਤੀ। ਉਹਨਾਂ ਦੀ ਕੋਈ ਘਰੇਲੂ ਲੜਾਈ ਨਹੀਂ ਸੀ, ਕੋਈ ਦੁਸ਼ਮਣੀ ਨਹੀਂ ਸੀ। ਉਹਨਾਂ ਦੀ ਸ਼ਹਾਦਤ ਕੌਮ ਦੀ ਖਾਤਰ ਹੋਈ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਬੂਟਾ ਉਗਾਇਆ, ਪੈਦਲ ਚੱਲ ਚੱਲ ਕੇ ਇੱਕ ਹੱਟ ਤੋਂ ਕੰਮ ਸ਼ੁਰੂ ਕਰਕੇ ਹਰ ਜਨ ਦੇ ਮਨ ਤੱਕ ਪ੍ਰਭੂ ਯੀਸ਼ੂ ਮਸੀਹ ਦਾ ਪਿਆਰ ਦਾ ਸੁਨੇਹਾ ਦਿੱਤਾ ਹੈ। ਤੇ ਮੈਂ ਵਾਅਦਾ ਕਰਦਾ ਹਾਂ ਕਿ ਜੋ ਝੂਠੇ ਲੀਡਰ, ਉਸ ਵਕਤ ਦੇ ਮੰਤਰੀ ਲੋਕ, ਜਿਹੜੇ ਉਸ ਸ਼ਾਸਨ ਕਰਨ ਵਾਲੇ ਝੂਠ ਬੋਲ ਕੇ ਗਏ ਸੀ ਕਿ ਅਸੀਂ ਫੈਮਿਲੀ ਦੇ ਨਾਲ ਇਸ ਤਰੀਕੇ ਦੇ ਨਾਲ ਖੜ੍ਹੇ ਹਾਂ ਅਤੇ ਪਾਸਟਰ ਜੀ ਨੂੰ ਸ਼ਹਾਦਤ ਦਾ ਦਰਜਾ ਦਿਵਾਵਾਂਗੇ, ਉਹ ਕੁਛ ਕਰ ਨਹੀਂ ਸਕੇ। ਅੱਜ ਤੋਂ ਸਾਡੀ ਇਹ ਮੁਹਿੰਮ ਸਟਾਰਟ ਹੈ ਕਿ ਸਾਨੂੰ ਜਿੱਥੇ ਜਿੱਥੇ ਵੀ ਜਾ ਕੇ ਦਰਵਾਜ਼ਾ ਖੜਕਾਉਣਾ ਪਿਆ ਤੇ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਜ਼ਾਇਆ ਨਹੀਂ ਜਾਣ ਦੇਵਾਂਗੇ ਅਤੇ ਸ਼ਹੀਦੀ ਦਾ ਦਰਜਾ ਦਵਾ ਕੇ ਰਵਾਂਗੇ। ਚਾਹੇ ਮੈਨੂੰ ਸੈਂਟਰ ਸਰਕਾਰ ਦੇ ਦਰਵਾਜ਼ੇ ਖੜਕਾਉਣੇ ਪੈਣ, ਚਾਹੇ ਮੈਨੂੰ ਕਿਸੇ ਤਰੀਕੇ ਦਾ ਸੰਘਰਸ਼ ਕਰਨਾ ਪੈਂਦਾ, ਮੈਂ ਸੰਘਰਸ਼ ਕਰੂੰਗਾ, ਕਿਉਂਕਿ ਇਹ ਨੇਤਾ ਲੋਕ ਉਸ ਸਮੇਂ ਕੁਛ ਹੋਰ ਹੁੰਦੇ ਆ, ਬਾਅਦ ਦੇ ਵਿੱਚ ਕੁਛ ਹੋਰ ਹੁੰਦੇ। ਅੱਜ ਵੀ ਸਾਡੀ ਕਲੀਸਿਆਵਾਂ ਦੇ ਵਿੱਚ ਬਹੁਤ ਪ੍ਰੋਬਲਮ ਆਈ, ਜਿੱਥੇ ਵੱਡੇ ਵੱਡੇ ਮਿਨਿਸਟਰ ਅਤੇ ਐਮਪੀ ਹੱਥ ਖੜ੍ਹੇ ਕਰ ਗਏ, ਤਾਂ ਫੇਰ ਵੀ ਉੱਥੇ ਪ੍ਰਭੂ ਦੀ ਕਲੀਸਿਆ ਨੇ ਜਾ ਕੇ ਕੰਮ ਕੀਤਾ ਤੇ ਕਲੀਸਿਆ ਰਲ ਕੇ ਸੰਘਰਸ਼ 'ਚ ਮੇਰੇ ਨਾਲ ਹੋਏਗੀ। ਤੇ ਮੈਂ ਵਾਅਦਾ ਕਰਕੇ ਜਾਨਾ ਵੀ ਜਿੱਦਾਂ ਦਾ ਸੰਘਰਸ਼ ਕਰਨਾ ਪਿਆ, ਅਸੀਂ ਸੰਘਰਸ਼ ਕਰਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ ਤੇ ਅਸੀਂ ਜਨਤਕ ਲੜਾਈ ਵੀ ਲੜਾਂਗੇ ਅਤੇ ਪਾਸਟਰ ਸੁਲਤਾਨ ਜੀ ਦੀ ਸ਼ਹਾਦਤ ਨੂੰ ਜ਼ਾਇਆ ਨਹੀਂ ਜਾਣ ਦਿੱਤਾ ਜਾਏਗਾ। ਸ਼ਹੀਦੀ ਦਾ ਦਰਜਾ ਅਸੀਂ ਸਰਕਾਰ ਤੋਂ ਲੈ ਕੇ ਦੇਵਾਂਗੇ।